ਦਾ ਇਨਸਾਫ ਚਾਹੀਦਾ, ਇਨਸਾਫ। ਦਸ ਸਾਲ ਉਹਦੀ ਕਮਾਈ ਖਾ ਕੇ ਕਰਤਾ ਸਾਡਾ, ਹਾਂ, ਸਾਡਾ ਮੁੰਡਾ, ਸਾਡੇ ਹੱਲ ਕਰੋ ਕੋਈ। ਨਾ ਨਾ, ਅਸੀਂ ਨਹੀਂ ਹੋਣ ਦੇਣਾ। ਨਾ ਨਾ।
ਸਾਨੂੰ ਇਨਸਾਫ ਚਾਹੀਦਾ ਸਾਡੇ ਭਰਾ ਦਾ।
ਦਸ ਸਾਲ ਉਹਦੀ ਕਮਾਈ ਖਾ ਕੇ ਕਰਤਾ ਸਾਡਾ, ਹਾਂ, ਸਾਡਾ ਮੁੰਡਾ, ਸਾਡੇ ਹੱਲ ਕਰੋ ਕੋਈ।
ਸਾਨੂੰ ਇਨਸਾਫ ਚਾਹੀਦਾ। ਸਾਡਾ ਭਰਾ ਮਾਰਤਾ ਹਲਵਾਰੇ ਵਾਲੇ ਸਰਪੰਚ ਨੇ। ਸਾਨੂੰ ਇਨਸਾਫ ਚਾਹੀਦਾ। ਸਾਡਾ ਭਰਾ ਘਰੇ।
ਹੌਲੀ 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 ਹੌਲੀ।
ਚਾਰ ਦਿਨ ਹੋ ਗਏ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਸਾਡਾ ਭਰਾ ਮਾਰਤਾ ਹਲਵਾਰੇ ਵਾਲੇ ਸਰਪੰਚ ਨੇ ਜੇਲ੍ਹ ਲੈ ਗਏ। ਫਿਰ ਮੇਰੇ ਕੋਲ ਪੰਜ ਬੰਦੇ ਆਓ ਜੋ ਕਾਨੂੰਨ।
ਸਾਨੂੰ ਇਨਸਾਫ ਚਾਹੀਦਾ, ਭਲਵਾਨ ਦਾ ਇਨਸਾਫ ਚਾਹੀਦਾ, ਇਨਸਾਫ।
ਇੱਕ ਜਣਾ ਬੋਲੋ, ਇੱਕ ਜਣਾ, ਇੱਕ ਜਣਾ ਬੋਲੋ, ਇੱਕ ਜਣਾ, ਇੱਕ ਗੱਲ ਗੱਲ ਕਰੋ ਤੇ ਸਾਰੇ ਰਿਕਾਰਡਿੰਗ ਪਤਾ ਹੀ ਲੱਗਦਾ ਕੀ ਕਹਿੰਦੇ ਪਏ। ਇੱਕ ਜਣਾ ਬੋਲੋ। ਆ ਜਾਓ, ਆ ਜਾਓ, ਉੱਥੇ ਪਤਾ ਕੀ ਹੈ, ਉੱਥੇ
ਲੱਗੀਆਂ ਹੋਈਆਂ ਨੇ। ਅੱਜ ਦਾ ਦਿਨ ਸਾਨੂੰ ਛੇ ਵਜੇ ਦਾ ਟਾਈਮ ਦਿਓ। ਅਸੀਂ ਕਿਹਾ ਵੀ ਅਸੀਂ ਓਨਾ ਚਿਰ ਕ੍ਰਿਮੇਸ਼ਨ ਕਰਾਂਗੇ ਨਹੀਂ ਜਿੰਨਾ ਟਾਈਮ ਸਾਡੇ ਉਹਨਾਂ ਦੇ ਅੱਠ ਜਣਿਆਂ ਤੇ ਕੇਸ ਅਰੈਸਟ ਨਹੀਂ ਕਰੇ ਜਾਂਦੇ। ਪੁਲਿਸ ਨੇ, ਡੀਐਸਪੀ ਸਾਹਿਬ ਨੇ ਅਹ, ਆਪਾਂ ਨੂੰ ਵਿਸ਼ਵਾਸ ਇਹ ਦਵਾਇਆ ਵਾ ਵੀ ਤੁਸੀਂ ਕੋਈ ਗੱਲ ਨਹੀਂ, ਸਾਡੇ ਵੱਲੋਂ ਦੋ ਦਿਨ ਰੱਖੋ, ਚਾਰ ਦਿਨ ਰੱਖੋ, ਨਾ ਸੰਸਕਾਰ ਕਰੋ, ਵੀ ਅੱਜ ਸ਼ਾਮ ਤੱਕ ਦਾ ਸਾਨੂੰ ਟਾਈਮ ਦਿਓ। ਛੇ ਵਜੇ ਤੋਂ ਬਾਅਦ ਅਸੀਂ ਪੁਲਿਸ ਦੀਆਂ ਰੇਡਾਂ ਕਰਵਾ ਕੇ ਉਹਨਾਂ ਨੂੰ ਅਰੈਸਟ ਕਰਵਾਉਂਦੇ ਆ ਤੇ ਅੱਗੇ ਦਾ ਤੁਹਾਨੂੰ ਜੋ ਵੀ ਹੋਊਗਾ ਪਲਾਨ ਤੁਹਾਡੇ ਨਾਲ ਸਲਾਹ ਕਰਕੇ ਸਾਰਾ ਕੁਝ ਤੁਹਾਨੂੰ ਦੱਸਾਂਗੇ ਵੀ ਅਸੀਂ ਕੋਈ ਇਦਾਂ ਦਾ ਬੋਰਡ ਨਹੀਂ ਭੰਨਣਾ ਹੈਗਾ, ਤੁਹਾਨੂੰ ਪੂਰਾ ਇਨਸਾਫ ਮਿਲੂਗਾ।
ਹਲਕੇ ਅੰਦਰ ਸੀਐਮ ਭਗਵੰਤ ਮਾਨ ਜੀ ਆ ਰਿਹਾ, ਕੀ ਤੁਸੀਂ ਉਹਨਾਂ ਨੂੰ ਮਿਲਣ ਜਾਓਗੇ? ਆਪਣਾ ਦੁੱਖ ਦਾ ਦੱਸਣ ਜਾਓਗੇ ਉਹਨਾਂ ਨੂੰ ਆਪਣਾ ਜੀ?
ਹਾਂਜੀ ਹਾਂਜੀ, ਜ਼ਰੂਰ ਮਿਲਣਾ ਚਾਹੀਦਾ ਜੀ।
ਹਾਂਜੀ,
ਜਾਵਾਂਗੇ
ਕਿੰਗੀ ਹਵੇਲੀ ਦੇ ਲਾਗੇ ਆ ਕਿੰਗ ਵੇਲਾ।
ਹੱਥ ਜੋੜ ਕੇ ਬੇਨਤੀ ਹੈ ਭਗਵੰਤ ਮਾਨ ਸਾਹਿਬ ਨੂੰ ਵੀ ਸਾਡਾ ਇਨਸਾਫ ਕੀਤਾ ਜਾਵੇ। ਸਾਡਾ ਸੋਨੇ ਵਰਗਾ ਪੁੱਤ ਮਾਰਤਾ ਉਹਨਾਂ ਨੇ ਸੱਦ ਕੇ ਮਾਰਿਆ, ਪਲੇਨ ਦੇ ਨਾਲ ਮਾਰਿਆ ਵਾ।
ਇਹਦਾ ਪੁੱਤ ਸੀ ਵਿਚਾਰੇ ਦਾ,
ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ।
ਉਹਨਾਂ ਨੇ ਦਵਾਈ ਦਿੱਤੀ ਆ,
ਸਰਪੰਚ ਨੇ ਉਹਨੂੰ ਬੁਲਾ ਕੇ ਖੁਦ ਉਹਨੇ ਬਿਆਨ ਦਿੱਤੇ ਆ ਬੱਚੇ ਨੇ। ਸਰਪੰਚ ਦਾ ਨਾਂ ਲਿਆ, ਚੰਨੇ ਨੇ ਫੋਨ ਕੀਤਾ ਵਾ। ਚੰਨੇ ਨੇ ਫੋਨ ਕਰਕੇ ਉੱਤੇ ਸੱਦਿਆ, ਕਹਿੰਦਾ ਆਜਾ ਤੇਰਾ ਵਿਆਹ ਕਰਦੇ ਆ, ਆਜਾ ਤੇਰਾ ਵਿਆਹ ਕਰਦੇ ਆ।
ਉਹਨੂੰ ਟੌਰਚਰ ਕੀਤਾ,
ਉੱਥੇ ਜਾ ਕੇ ਉਹਨਾਂ ਨੇ ਉਹਨੇ ਇੰਨਾ ਟੌਰਚਰ ਕੀਤਾ, ਇੰਨਾ ਟੌਰਚਰ ਕੀਤਾ, ਉਹ ਇੰਨਾ ਦੁਖਾ ਹੋ ਗਿਆ, ਫਿਰ ਪਤਾ ਨਹੀਂ ਉਹਨੂੰ ਦਵਾਈ ਫੜਾਤੀ, ਕਹਿੰਦੇ ਲੈ ਤੂੰ ਬਾਹਲਾ ਸਾਨੂੰ ਡਰਾਉਣਾ ਵੀ ਪੀ ਕੇ ਦਿਖਾ।
ਉਹਨਾਂ ਦਵਾਈ ਦੇਤੀ, ਤੂੰ ਪੀ ਕੇ ਦੇਖ।
ਉਹਨੇ ਚੱਕ ਕੇ ਬੋਤਲ ਮੂੰਹ ਨੂੰ ਲਾ ਲਈ, ਉਹ ਦਵਾਈ ਪੀ ਗਿਆ। ਉਸ ਤੋਂ ਬਾਅਦ ਸਰਪੰਚ ਗੱਡੀ ਲੈ ਕੇ ਉਹਨੂੰ ਸੁਧਾਰ ਲੈ ਕੇ ਆਇਆ। ਜਦੋਂ ਸੁਧਾਰ ਲੈ ਕੇ ਆਇਆ, ਉਸ ਤੋਂ ਬਾਅਦ ਫਿਰ ਸਾਨੂੰ ਧਮਕੀ ਦਿੰਦਾ ਉਹ, ਕਹਿੰਦਾ ਵੀ ਮੈਂ ਕਹਿੰਦਾ ਵੀ ਮੈਂ ਇਹਨੂੰ ਜੇ ਬਚ ਗਿਆ ਇਹਨੂੰ ਛੱਡਣਾ ਨਹੀਂ ਗਾ, ਮੈਂ ਦੁਬਾਰਾ ਫੇਰ ਮਾਰੂੰਗਾ।
ਉਹ ਤੋਂ ਬਾਅਦ ਵੀ ਤੀਹ ਪੈਂਤੀ ਮਿੰਟ ਪਿਆ ਰਿਹਾ।
ਉਹਨੇ ਸਾਨੂੰ ਫੇਰ ਧਮਕੀ ਦਿੱਤੀ ਸਰਪੰਚ ਨੇ।
ਸਰਪੰਚ ਨੇ ਕਿਹਾ।
ਅਸੀਂ ਉਸ ਤੋਂ ਬਾਅਦ ਲੁਧਿਆਣੇ ਲੈ ਕੇ ਉਹਨੂੰ ਦਿਆਨੰਦ ਹਸਪੀਟਲ ਲੈ ਗਏ। ਫਿਰ
ਨਹੀਂ, ਅੱਜ ਮੁੱਖ ਮੰਤਰੀ ਨੂੰ ਮਿਲੋਗੇ ਇਸ ਸੰਬੰਧ ਚ?
ਹਾਂਜੀ, ਸਾਨੂੰ ਸਾਨੂੰ ਮਿਲਾ ਦਿਓ ਜੀ, ਸਾਨੂੰ ਮਿਲਾ ਦਿਓ ਜੀ।
ਮਿਲਾਂਗੇ ਜੀ ਬਿਲਕੁਲ ਸਰ। ਅਸੀਂ ਬੇਨਤੀ ਕਰਦੇ ਹਾਂ ਕਿ ਭਗਵੰਤ ਮਾਨ ਸਰ ਨੂੰ ਸਾਡੀ ਜ਼ਰੂਰ ਸੁਣੀ ਜਾਵੇ। ਅਸੀਂ ਗਰੀਬ ਬੰਦੇ ਹਾਂ, ਮੈਂ ਟਰੱਕ ਡਰਾਈਵਰ ਹਾਂ, ਮੇਰਾ ਸੋਨੇ ਵਰਗਾ ਮੁੰਡਾ ਚਲਾ ਗਿਆ ਵਾ।
ਬੱਬੂ, ਕੋਈ ਸਾਈਨ ਨਹੀਂ ਕਰਨੇ ਕੋਈ ਵੀ, ਸਾਰਿਆਂ ਦੀ ਰਜ਼ਾਮੰਦੀ, ਸਾਈਨ ਨਹੀਂ ਕਰਨੇ ਕੋਈ ਵੀ।
ਹੈਲੋ ਭਾਈ ਸਾਹਿਬ,
ਹਾਂਜੀ
ਹਾਂਜੀ ਹਾਂਜੀ ਮਹਾਰਾਜ,
ਕੀ ਮਸਲਾ ਹੈ? ਜਿਹੜੀ ਕੋਈ ਗੱਲ ਹੈ, ਮੇਰਾ ਵਰਜਨ ਲੈ ਲਾ।
ਵਰਜਨ ਲੈ ਲਾਂਗੇ ਤੇ ਪਹਿਲਾਂ ਕਰ ਲਈ।
ਕੀ ਤੁਸੀਂ ਪ੍ਰੈਸ ਤੋਂ ਕਿਹੜੇ ਤੋਂ, ਕਿਹੜੀ ਅੱਜ ਦੀ ਪ੍ਰੈਸ?
ਹਾਂਜੀ ਹਾਂਜੀ, ਅੱਜ ਦੀ ਆਵਾਜ਼ ਤੋਂ ਜੀ, ਅੱਜ ਦੀ ਆਵਾਜ਼ ਤੋਂ।
ਹਾਂ, ਅੱਜ ਦੀ ਆਵਾਜ਼ ਜਦੋਂ ਮੇਰੇ ਤੋਂ ਵਰਜਨ ਲੈ ਲਈ ਐ, ਵੀਡੀਓ ਤਾਂ ਪੁਲਿਸ ਸਟੇਸ਼ਨ ਨਹੀਂ ਬਣਾਉਣੀ।
ਕੋਈ ਤੁਸੀਂ ਸਰ ਕਰੋ ਆਪਣਾ, ਤੁਸੀਂ ਸਰ ਆਪਣਾ, ਤੁਸੀਂ ਸਰ ਸਰ ਤੁਸੀਂ ਤੁਸੀਂ ਵਰਜਨ, ਤੁਸੀਂ ਸਰ ਪ੍ਰੋਟੈਸਟ ਚੱਲ ਰਿਹਾ, ਕੀ ਕਹਿਣਾ ਚਾਹੋਗੇ?
ਮੈਂ ਜਿਹੜੀ ਮੈਂ ਜਿਹੜੀ ਗੱਲ ਆ, ਫਿਰ ਤੁਸੀਂ ਏਦਾਂ ਜਿਹੜਾ ਕੋਈ ਸੋਤੋਂ ਮੇਥੋਂ ਪੁੱਛਣਾ, ਫਿਰ ਫਿਰ ਏਦਾਂ ਨਹੀਂ ਬਣਾਉਣਾ। ਪ੍ਰੋਟੈਸਟ ਅਸੀਂ ਇਹਨਾਂ ਦਾ ਐਫ ਆਈ ਆਰ ਦਰਜ ਆ, ਉਹਦੇ ਮੁਤਾਬਕ ਕਾਨੂੰਨ ਜੋ ਕਹਿੰਦਾ ਉਹਦੇ ਮੁਤਾਬਕ ਕਾਰਵਾਈ ਹੋਊ, ਠੀਕ ਹੈ ਨੀ? ਮੈਂ ਇਹਨਾਂ ਦੀ ਗੱਲ ਸੁਣ ਰਿਹਾ, ਪੰਜ ਸੱਤ ਬੰਦੇ ਮੇਰੇ ਨਾਲ ਨੇ। ਇਹਨਾਂ ਦੀ ਗੱਲ ਸੁਣ ਕੇ ਜੋ ਐਜ ਪਰ ਦੀ ਲਾਅ ਹੈ, ਕਾਨੂੰਨ ਦੇ ਅਨੁਸਾਰ ਹੈਗਾ, ਉਹ ਕਾਰਵਾਈ ਹੋਊ, that's it. ਹਾਂ,
ਬੱਬੂ, ਕੋਈ ਸਾਈਨ ਨਹੀਂ ਕਰਨੇ ਕੋਈ ਵੀ, ਸਾਰਿਆਂ ਦੀ ਰਜ਼ਾਮੰਦੀ, ਸਾਈਨ ਨਹੀਂ ਕਰਨੇ ਕੋਈ ਵੀ।
ਹੈਲੋ ਭਾਈ ਸਾਹਿਬ,
ਹਾਂਜੀ
ਹਾਂਜੀ ਹਾਂਜੀ ਮਹਾਰਾਜ,
ਕੀ ਮਸਲਾ ਹੈ? ਜਿਹੜੀ ਕੋਈ ਗੱਲ ਹੈ, ਮੇਰਾ ਵਰਜਨ ਲੈ ਲਾ।
ਵਰਜਨ ਲੈ ਲਾਂਗੇ ਤੇ ਪਹਿਲਾਂ ਕਰ ਲਈ।
ਕੀ ਤੁਸੀਂ ਪ੍ਰੈਸ ਤੋਂ ਕਿਹੜੇ ਤੋਂ, ਕਿਹੜੀ ਅੱਜ ਦੀ ਪ੍ਰੈਸ?
ਹਾਂਜੀ ਹਾਂਜੀ, ਅੱਜ ਦੀ ਆਵਾਜ਼ ਤੋਂ ਜੀ, ਅੱਜ ਦੀ ਆਵਾਜ਼ ਤੋਂ।
ਹਾਂ, ਅੱਜ ਦੀ ਆਵਾਜ਼ ਜਦੋਂ ਮੇਰੇ ਤੋਂ ਵਰਜਨ ਲੈ ਲਈ ਐ, ਵੀਡੀਓ ਤਾਂ ਪੁਲਿਸ ਸਟੇਸ਼ਨ ਨਹੀਂ ਬਣਾਉਣੀ।
ਕੋਈ ਤੁਸੀਂ ਸਰ ਕਰੋ ਆਪਣਾ, ਤੁਸੀਂ ਸਰ ਆਪਣਾ, ਤੁਸੀਂ ਸਰ ਸਰ ਤੁਸੀਂ ਤੁਸੀਂ ਵਰਜਨ, ਤੁਸੀਂ ਸਰ ਪ੍ਰੋਟੈਸਟ ਚੱਲ ਰਿਹਾ, ਕੀ ਕਹਿਣਾ ਚਾਹੋਗੇ?
ਮੈਂ ਜਿਹੜੀ ਮੈਂ ਜਿਹੜੀ ਗੱਲ ਆ, ਫਿਰ ਤੁਸੀਂ ਏਦਾਂ ਜਿਹੜਾ ਕੋਈ ਸੋਤੋਂ ਮੇਥੋਂ ਪੁੱਛਣਾ, ਫਿਰ ਫਿਰ ਏਦਾਂ ਨਹੀਂ ਬਣਾਉਣਾ। ਪ੍ਰੋਟੈਸਟ ਅਸੀਂ ਇਹਨਾਂ ਦਾ ਐਫ ਆਈ ਆਰ ਦਰਜ ਆ, ਉਹਦੇ ਮੁਤਾਬਕ ਕਾਨੂੰਨ ਜੋ ਕਹਿੰਦਾ ਉਹਦੇ ਮੁਤਾਬਕ ਕਾਰਵਾਈ ਹੋਊ, ਠੀਕ ਹੈ ਨੀ? ਮੈਂ ਇਹਨਾਂ ਦੀ ਗੱਲ ਸੁਣ ਰਿਹਾ, ਪੰਜ ਸੱਤ ਬੰਦੇ ਮੇਰੇ ਨਾਲ ਨੇ। ਇਹਨਾਂ ਦੀ ਗੱਲ ਸੁਣ ਕੇ ਜੋ ਐਜ ਪਰ ਦੀ ਲਾਅ ਹੈ, ਕਾਨੂਨ ਦੇ ਅਨੁਸਾਰ ਹੈਗਾ, ਉਹ ਕਾਰਵਾਈ ਹੋਊ, that's it. ਹਾਂ।
ਕੀ ਗੱਲ?
ਕੀ ਅੱਜ ਮਾਮਲਾ ਹੋਇਆ?
ਮਾਮਲਾ ਇਹ ਦਰਜ ਹੋਇਆ ਵੀ ਮਤਲਬ ਉਦੋਂ ਚਿਰ ਆਪਾਂ ਸੰਸਕਾਰ ਨਹੀਂ ਕਰਦਾ ਜਦੋਂ ਚਿਰ ਬੰਦਿਆਂ ਦੀ ਅਰੈਸਟ ਨਹੀਂ ਹੁੰਦੀ। ਜਦੋਂ ਅਰੈਸਟ ਹੋ ਗਈ ਉਦੋਂ ਹੀ ਸੰਸਕਾਰ ਕਰਾਂਗੇ ਜੀ।
ਸਰਕਾਰ ਪ੍ਰਸ਼ਾਸਨ ਨੇ ਭਰੋਸਾ ਕੀ ਦਿੱਤਾ ਜੀ?
ਪੁਲਿਸ ਪੁਲਿਸ ਨੇ ਕੀ
ਪੁਲਿਸ ਕਹਿੰਦੀ ਹੈ ਜੀ ਅੱਜ ਅਸੀਂ ਡਿਊਟੀ ਤੇ ਆ, ਵੀ ਅੱਜ ਦਾ ਦਿਨ ਦੇ ਦਿਓ ਸਾਨੂੰ, ਵੀ ਅਸੀਂ ਕੱਲ ਨੂੰ ਉਹਨਾਂ ਨੂੰ ਅਰੈਸਟ ਕਰਾਂਗੇ।
ਪੁਲਿਸ ਨੇ ਬਿਆਨ ਦਿੱਤਾ।
ਵੀ ਆਪਦੀ ਪੂਰੀ ਦਾ ਪੂਰੀ।
ਨਹੀਂ, ਗ੍ਰਿਫਤਾਰ ਕੋਈ ਵੀ ਨਹੀਂ ਕੀਤਾ ਗਿਆ ਹਜੇ ਤੱਕ?
ਹਲੇ ਤੱਕ ਕੋਈ ਨਹੀਂ ਕੀਤਾ ਜੀ।
ਛੇ ਜਾਣੇ ਆ ਜੀ, ਛੇ ਜਣਿਆਂ ਚੋਂ ਕੋਈ ਅਰੈਸਟ ਨਹੀਂ ਹੋਇਆ ਹੈਗਾ।
ਛੇ ਅੱਠ ਅੱਠ ਜਾਣੇ ਅੱਠ ਜਾਣੇ
ਅੱਠ ਜਣੇ, ਅੱਠ ਜਣੇ ਆ
ਅੱਠ ਜਾਣੇ, ਕੋਈ ਨਹੀਂ ਅਰੈਸਟ
ਅੱਠ ਜਾਣੇ ਆ
ਸਰ, ਅੱਠਾਂ ਦੇ ਵਿੱਚ ਅੱਠ।
ਹੋਇਆ ਹੈਗਾ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ,
ਸਾਰੇ ਫਰਾਰ ਆ।
ਇੱਕ ਬੰਦਾ ਤਾਂ ਫੜੋ।
ਇੱਕ ਜਣਾ ਬੋਲੋ, ਇੱਕ ਜਣਾ।